ਆਪਣਾ ਕਰੋ ਫੋਰ ਕੇ ਦੇ ਲਈ ਫੋਰ ਕੇ ਦੇ ਲਾਈ।
ਅ, ਇਹ ਜੋ ਰੀਸੈਂਟਲੀ ਦੋ ਡਬਲ ਮਰਡਰ ਹੋਇਆ ਹੋਇਆ ਹੈਗਾ, ਦੋ ਮਰਡਰ ਹੋਏ ਹੈਗੇ ਨੇ ਬੈਕ ਟੂ ਬੈਕ, ਉਹਨਾਂ ਦੇ ਰਿਗਾਰਡਿੰਗ ਹੈਗੀ ਹੈ। ਅ, ਇੱਕ ਅਤੇ ਦੋ ਫਰਵਰੀ ਦੀ ਦਰਮਿਆਨੀ ਰਾਤ ਦੇ ਵਿੱਚ ਇੱਕ ਐਨ ਆਰ ਆਈ, ਜਿਹਨਾਂ ਦਾ ਨਾਮ ਤੀਰਥ ਸਿੰਘ ਹੈ, ਜੋ ਕਿ ਬਦਨੀ ਖੁਰਦ ਦੇ ਰਹਿਣ ਵਾਲੇ ਸੀਗੇ, ਇਹਨਾਂ ਦਾ ਮਰਡਰ ਕੀਤਾ ਗਿਆ, ਜਿਹਦੇ ਵਿੱਚ ਕਿ ਤਿੰਨ ਅਕਿਊਜ਼ਡ ਸੀਗੇ, ਜਿਨ੍ਹਾਂ ਦਾ ਨਾਮ ਕਿ ਰਜੇਸ਼ ਅ, ਸਿੰਘ, ਕੁਲਵਿੰਦਰ ਸਿੰਘ ਅਤੇ ਮਨੀਕਰਨ ਹੈ। ਇਹ ਇਹਨਾਂ ਦਾ ਡਿਸਪਿਊਟ ਲੈਂਡ ਨੂੰ ਲੈ ਕੇ ਚੱਲਦਾ ਸੀ, ਜਿਸ ਕਰਕੇ ਕਿ ਕੁਲਵਿੰਦਰ ਸਿੰਘ ਦੇ ਨਾਲ ਡਿਸਪਿਊਟ ਸੀ, ਜਿਹਦੇ ਕਰਕੇ ਕਿ ਉਹਦੇ ਨਾਲ ਬੰਦੇ ਸੀਗੇ, ਦੋ ਬੰਦੇ ਜਾ ਕੇ ਉਹਨਾਂ ਨੇ ਬੜੇ ਚੋਰੀ ਦੀ ਮਨਸ਼ਾ ਨਾਲ ਗਏ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਜਾ ਕੇ ਉਹਦਾ ਮਰਡਰ ਕਰ ਦਿੱਤਾ। ਮਰਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਦਾ ਇੱਕ ਸਾਥੀ ਮਨੀਕਰਨ ਜਿਹੜਾ ਹੈਗਾ, ਉਹਨੇ ਇਹਨਾਂ ਤੋਂ ਪੈਸੇ ਮੰਗਣੇ ਸ਼ੁਰੂ ਕਰਤੇ ਵੀ ਮੇਰੀ ਤਾਂ ਕੋਈ ਦੁਸ਼ਮਣੀ ਨਹੀਂ ਸੀ ਅਹ ਮਾਰਨ ਵਾਲੇ ਦੇ ਨਾਲ, ਤੇ ਜੇ ਤੁਸੀਂ ਮੈਨੂੰ ਪੈਸੇ ਨਹੀਂ ਦਓਗੇ ਤਾਂ ਮੈਂ ਅ, ਇਹ ਗੱਲ ਬਾਕੀ ਲੋਕਾਂ ਨੂੰ ਦੱਸ ਦਿਆਂਗਾ। ਤੇ ਕੱਲ੍ਹ ਇਹਨਾਂ ਨੇ ਇਹ ਇਸ ਅ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਮਨੀਕਰਨ ਜਿਹੜਾ ਹੈਗਾ ਕਿਤੇ ਗੱਲ ਬਾਹਰ ਕਰ ਨਾ ਦੇਵੇ, ਤਾਂ ਇਹ ਜੋ ਬਾਕੀ ਦੋ ਅਕਿਊਜ਼ਡ ਹੈਗੇ ਨੇ, ਰਜੇਸ਼ ਸਿੰਘ ਤੇ ਕੁਲਵਿੰਦਰ ਸਿੰਘ, ਇਹਨਾਂ ਦੋਨਾਂ ਨੇ ਮਨੀਕਰਨ ਨੂੰ ਬੁਲਾਇਆ ਵੀ ਆਪਾਂ ਤੈਨੂੰ ਮੂਵੀ ਦੇਖਣ ਚੱਲਦੇ ਹਾਂ ਆਪਾਂ ਰਾਤ ਨੂੰ, ਤੇ ਰਾਤ ਨੂੰ ਜਾ ਕੇ ਨਾ ਬੁੱਗੀਪੁਰਾ ਚੌਕ ਦੇ ਲਾਗੇ ਅ, ਇਹਨਾਂ ਨੇ ਇਹਦਾ ਮਰਡਰ ਕਰ ਦਿੱਤਾ। ਇਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ, ਇਹ ਪਹਿਲੇ ਅ, ਮਨੀਕਰਨ ਦੇ ਬ੍ਰਦਰ ਨੇ ਪੁਲਿਸ ਨੂੰ ਪ੍ਰੋਵਾਈਡ ਕੀਤੀ ਵੀ ਇਸ ਤਰੀਕੇ ਦੇ ਨਾਲ ਉਹਨੂੰ ਘਰੋਂ ਲੈ ਕੇ ਗਏ ਸੀਗੇ ਤੇ ਸਾਨੂੰ ਡਰ ਹੈ ਵੀ ਕਿਤੇ ਕੁਝ ਕਰ ਨਾ ਦੇਵੇ ਉਹਨੂੰ, ਜਿਹਦੇ ਉੱਪਰ ਕਿ ਤਿੰਨ ਸੌ ਚੌਂਹਠ ਦਾ ਪਰਚਾ ਪਹਿਲੇ ਦਰਜ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਇਹ ਅਕਿਊਜ਼ਡ ਅਰੈਸਟ ਕੀਤੇ ਗਏ ਤੇ ਇਹਨਾਂ ਦੀ ਤਫਤੀਸ਼ ਤੋਂ ਪਤਾ ਲੱਗਿਆ ਵੀ ਇਹਨਾਂ ਨੇ ਮਨੀਕਰਨ ਦਾ ਮਰਡਰ ਵੀ ਕਰ ਦਿੱਤਾ ਹੈਗਾ, ਅ, ਜਿਸ ਜ- ਜਿਸ ਦੇ ਬੇਸਿਸ ਦੇ ਉੱਪਰ ਸਾਨੂੰ ਅ, ਉਹ ਡੈੱਡ ਬੋਡੀ ਜਿਹੜੀ ਹੈਗੀ ਆ ਮਨੀਕਰਨ ਦੀ, ਉਹ ਬਰਾਮਦ ਹੋਈ। ਅ, ਉਸ ਤੋਂ ਬਾਅਦ ਜਦੋਂ ਇਹ ਮਨੀਕਰਨ ਜਦੋਂ ਅ, ਦਾ ਮਰਡਰ ਬਾਰੇ ਗੱਲ ਪਤਾ ਲੱਗੀ ਤਾਂ ਉਸ ਟਾਈਮ ਦੇ ਉੱਪਰ ਇਨਫੋਰਮੇਸ਼ਨ ਆਈ ਵੀ ਇਹਨਾਂ ਨੇ ਇਹਦਾ ਇਹਦਾ ਪੂਰਾ ਜਿਹੜਾ ਸੀਕੁਐਂਸ ਹੈਗਾ, ਉਹ ਪਹਿਲੇ ਵਾਲੇ ਮਰਡਰ ਕੇਸ ਦੇ ਵਿੱਚ ਦੇ ਇਹ ਅ, ਹੈਗਾ, ਅ, ਇਹਦਾ ਜਿਹੜਾ ਮੋਟਿਵ ਹੈਗਾ ਪਹਿਲੇ ਵਾਲੇ ਮਰਡਰ ਕੇਸ ਨਾਲ ਲਿੰਕ ਹੈ, ਤਾਂ ਉਹਦੇ ਵਿੱਚ ਪਿਛਲੇ ਵਾਲਾ ਮਰਡਰ ਕੇਸ ਜਿਹੜਾ ਉਹ ਵੀ ਉਸ ਟਾਈਮ ਦੇ ਉੱਪਰ ਟਰੇਸ ਹੋਇਆ, ਕਿਉਂਕਿ ਪਿਛਲੇ ਪੰਦਰਾਂ ਸੋਲਾਂ ਦਿਨਾਂ ਤੋਂ ਜੇ ਇੱਕ ਇੱਕ ਤੇ ਦੋ ਦਰਮਿਆਨੀ ਰਾਤ ਨੂੰ ਇਨਸੀਡੈਂਟ ਹੋਇਆ, ਅਜੇ ਤੱਕ ਇਹ ਪੁਲਿਸ ਕੋਲ ਰਿਪੋਰਟ ਨਹੀਂ ਹੋਇਆ ਇਸ ਕਿ ਫੈਮਿਲੀ ਜਿਹੜੀ ਹੈਗੀ ਹੈ ਉਹ ਇੱਥੇ ਨਹੀਂ ਰਹਿੰਦੀ ਹੈਗੀ ਐਨ ਆਰ ਆਈ ਦੀ, ਤੇ ਇਸੀ ਕਰਕੇ ਜਿਹੜਾ ਉਹ ਇਹ ਹੈ, ਇੰਨੀ ਦੇਰ ਤੱਕ ਇਹ ਚੀਜ਼ ਅ, ਪੁਲਿਸ ਦੇ ਨੋਟਿਸ ਵਿੱਚ ਨਹੀਂ ਆਇਆ ਕਿ ਇਹ ਇਸ ਤਰੀਕੇ ਨਾਲ ਇੱਕ ਮਰਡਰ ਹੋ ਚੁੱਕਾ ਹੈ। ਦੋਨੋਂ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਬਰਾਮਦ ਹੋ ਚੁੱਕੀਆਂ ਹਨ ਤੇ ਇਹਨਾਂ ਦੇ ਉੱਪਰ ਵੱਖਰੇ ਵੱਖਰੇ ਤੌਰ ਦੇ ਉੱਪਰ ਪਰਚੇ ਦਰਜ ਕਰਕੇ ਇਹਨਾਂ ਦੀ ਤਫਤੀਸ਼ ਆਰੰਭੀ ਜਾ ਚੁੱਕੀ।
ਸਰ, ਜਿਹੜਾ ਦੂਜਾ ਮਰਡਰ ਕੀਤਾ ਇਹਨਾਂ ਨੇ, ਕਿਸ ਚੀਜ਼ ਨਾਲ ਕੀਤਾ?
ਅ, ਇਹਨਾਂ ਨੇ ਗਲਾ ਘੁੱਟ ਕੇ ਉਹਨੂੰ ਮਾਰਿਆ ਹੋਇਆ।
ਸਰ, ਮਨੀਕਰਨ ਕਿੰਨੇ ਪੈਸੇ ਮੰਗ ਰਿਹਾ ਸੀ?
ਇਹ ਇਹ ਅਜੇ ਤੱਕ ਇਹਨਾਂ ਨੇ ਦੱਸਿਆ ਨਹੀਂ ਹੈਗਾ, ਬਾਕੀ ਤਫਤੀਸ਼ ਵਿੱਚ ਹੈ।
ਐਨ ਆਰ ਆਈ ਦਾ ਮੇਰੇ ਗਲਾ ਘੁੱਟ ਕੇ ਮਾਰਿਆ ਸੀ?
ਐਨ ਆਰ ਆਈ ਨੂੰ ਅ, ਗਲਾ ਘੁੱਟ ਕੇ ਅਤੇ ਬਾਕੀ ਪੋਸਟਮਾਰਟਮ ਜ਼ਿਆਦਾ ਕਲੀਅਰ ਹੋਊਗਾ, ਤੇ ਉਹਨੂੰ ਇਹ ਦੱਸਣ ਦੇ ਮੁਤਾਬਕ ਚਾਕੂ ਨਾਲ ਇਹਨਾਂ ਨੇ ਮਾਰਿਆ।
ਜਦੋਂ ਜਦੋਂ ਕਤਲ ਲਈ ਸਰ ਇਹਨਾਂ ਇਹਨੇ ਕਿਹਾ ਅਹ, ਕੁਲਵਿੰਦਰ ਨੇ ਅਹ, ਆਪਣਾ ਰਜੇਸ਼ ਨੂੰ ਤੇ ਮਨੀਕਰਨ ਨੂੰ ਉਦੋਂ ਕੋਈ ਇਹਨਾਂ ਦੀ ਡੀਲਿੰਗ ਹੋਈ ਸੀ ਵੀ ਕਤਲ ਕਰ ਦੋਗੇ ਤਾਂ ਮੈਂ ਤੁਹਾਨੂੰ ਆਹ ਕੁਝ ਦਊਂਗਾ?
ਨਹੀਂ, ਇੱਦਾਂ ਦੀ ਕੋਈ ਇਹਦੇ ਦੱਸਣ ਮੁਤਾਬਕ ਡੀਲਿੰਗ ਨਹੀਂ ਹੋਈ ਸੀ ਇਹਨਾਂ ਦੀ ਉਸ ਟਾਈਮ ਉੱਪਰ। ਇਹਨਾਂ ਨੇ ਗਏ ਤੇ ਚੋਰੀ ਦੀ ਮਨਸ਼ਾ ਦੇ ਨਾਲ ਸੀਗੇ, ਪਰ ਜਦੋਂ ਉੱਥੇ ਜਾ ਕੇ ਇਹਨਾਂ ਦਾ ਆਰਗੂਮੈਂਟ ਹੋਇਆ ਤੇ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਕੁਲਵਿੰਦਰ ਦਾ, ਤਾਂ ਇਹਨਾਂ ਨੇ ਉਸ ਟਾਈਮ ਦੇ ਉੱਪਰ ਇਹਨੂੰ ਮਾਰ ਦਿੱਤਾ।
ਐਨਆਰਆਈ ਦੇ ਘਰੋਂ ਕੋਈ ਸਮਾਨ ਚੋਰੀ ਹੋਇਆ ਜੀ ਜਦੋਂ
ਸਰ, ਇਹ ਕੋਠੀ ਨੂੰ ਬਾਹਰੋਂ ਲੋਕ ਲਾ ਕੇ ਗਏ ਸੀ?
ਨਹੀਂ, ਹਜੇ ਅਜੇ ਤੱਕ ਅਜੇ ਤੱਕ ਸਮਾਨ ਚੋਰੀ ਹੋਣ ਦੀ ਗੱਲ ਸਾਹਮਣੇ
ਮਰਡਰ ਹੋਇਆ?
ਕੋਠੀ ਨੂੰ ਬਾਹਰੋਂ ਲੋਕ ਲਾ ਕੇ ਸੀ ਸਰ ਇਹਨਾਂ ਦੀ ਹੱਤਿਆ ਕਰਨ ਤੋਂ ਬਾਅਦ?
ਨਹੀਂ। ਕੋਠੀ ਖੁੱਲ੍ਹੀ ਸੀਗੀ, ਪਰ ਕਿਉਂਕਿ ਉਹ ਘਰ ਤੋਂ ਬਾਹਰ ਰਹਿੰਦੇ ਸੀਗੇ, ਫੈਮਿਲੀ ਕੋਈ ਸੀਗੀ ਨਹੀਂ ਨਾਲ, ਇਸ ਕਰਕੇ ਇੰਨੀ ਦੇਰ ਤੱਕ ਇਹ ਗੱਲ ਬਾਹਰ ਨਹੀਂ ਆਈ।
ਕਿਸ ਟਾਈਪ ਦਾ ਲੈਂਡ ਡਿਸਪਿਊਟ ਸੀਗਾ ਜੀ ਉਹਨਾਂ ਦਾ?
ਇਹਨਾਂ ਦਾ ਅਹ, ਰਾਹ ਦਾ ਡਿਸਪਿਊਟ ਸੀਗਾ, ਰਸਤੇ ਦਾ ਡਿਸਪਿਊਟ।
ਰਸਤੇ ਦਾ? ਇਹਨਾਂ ਦੀ ਜ਼ਮੀਨ।
ਹਾਂਜੀ।
ਸਰ, ਐਨ ਆਰ ਆਈ ਦੀ ਪਤਨੀ ਦਾ ਤਾਂ ਨਹੀਂ ਕੋਈ ਰੋਲ ਇੱਥੇ?
ਨਹੀਂ, ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਜਿਹੜਾ ਮਨੀਕਰਨ ਹੈਗਾ ਸਟੂਡੈਂਟ ਹੈ, ਇਹ ਵੀ ਪਤਾ ਲੱਗਿਆ।
ਮਨੀਕਰਨ ਅਹ, ਮ- ਜਿਹੜਾ ਹੈਗਾ ਇਹ ਸਤਾਰਾਂ ਸਾਲਾਂ ਦਾ ਲੜਕਾ ਹੈਗਾ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਸਰ, ਮਨੀਕਰਨ ਔਰ ਰਾਜੀਵ ਔਰ ਕੁਲਵਿੰਦਰ?
ਲੋਕਲ ਆਪਣੇ ਵੈਸੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਹਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ।
लड़के पढ़ते हैं, क्या करते हैं?
ਹੈ ਜੀ?
पढ़ते हैं लड़के, क्या करते हैं?
ਨਹੀਂ, ਇੱਕ ਲੜਕਾ ਪੜ੍ਹਤਾ ਹੈ, ਮੈਂ ਮਨੀਕਰਨ ਦੇ ਬਾਰੇ ਮੈਨੂੰ ਦੱਸਦੇ ਵੀ ਪ- ਪੜ੍ਹਦਾ ਹੈਗਾ, ਬਾਕੀਆਂ ਦੇ ਆਪਾਂ ਹਜੇ ਬੈਕਗ੍ਰਾਉਂਡ ਵੈਰੀਫਾਈ ਕਰ ਰਹੇ
ਰਿਕਵਰੀ ਹੋਈ ਜਿਹਨਾਂ ਨਾਲ ਕਤਲ ਕੀਤਾ ਇਹਨਾਂ ਨੇ ਚਾਕੂ?
ਹਾਂ। ਹਾਂਜੀ, ਅ, ਜਦ ਨਹੀਂ ਆਪਣਾ ਜਿਹੜੇ ਉਸ ਕੇਸ ਦੇ ਵਿੱਚ ਹਜੇ ਕਿਉਂਕਿ ਅਰੈਸਟ ਉਹਨਾਂ ਦੀ ਨਹੀਂ ਪਈ ਹੈ, ਉਸ ਵਿੱਚ ਅਰੈਸਟ ਪਾ ਕੇ ਉਹਨਾਂ ਦੀ ਸਾਨੂੰ ਤਫਤੀਸ਼ ਦੇ ਵਿੱਚ ਜ਼ਰੂਰ ਜੋ ਵੀ ਕੁਝ ਸੀਕੁਐਂਸ ਹੈਗਾ ਉਹ ਸਾਰਾ ਕਲੀਅਰ ਹੋ ਜਾਏਗਾ।
ਐਨ ਆਰ ਆਈ ਦੀ ਜਿਹਨਾਂ ਹੱਤਿਆ ਕੀਤੀ ਗਈ ਜੀ ਢਿੱਡ 'ਚ ਚਾਕੂ ਮਾਰ ਕੇ, ਉਹ ਕੁਝ ਬਰਾਮਦ ਹੋਇਆ?
ਇਹ ਜਿਹੜੇ
ਮੈਂ ਉਹੀ ਵਾਲਾ ਪੁਆਇੰਟ ਪੁੱਛ ਰਹੇ ਸੀਗੇ ਵੀ ਜਿਹੜਾ ਆਪਣਾ ਐਨ ਆਰ ਆਈ ਦੀ ਅ, ਜਿਹੜੀ ਆਪਣੀ ਹੱਤਿਆ ਹੈਗੀ, ਉਹਦੇ ਕੇਸ ਦੇ ਵਿੱਚ ਹਜੇ ਤੱਕ ਇਹਨਾਂ ਦੀ ਰਿਮਾਂਡ ਆਪਾਂ ਲੈਣੀ ਹੈ। ਇਹ ਹਜੇ ਦੂਸਰੇ ਕੇਸ ਦੇ ਵਿੱਚ ਇਹਨਾਂ ਦੀ ਰਿਮਾਂਡ ਲਿੱਤੀ ਗਈ ਹੈ।
ਮਹਿਣੇ ਵਾਲੇ
ਹਾਂ, ਮਹਿਣੇ ਵਾਲੇ ਕੇਸ ਦੇ ਵਿੱਚ ਕੰਪਲੀਟ ਹੋਈ ਹੈ, ਆਪਾਂ ਉਹ ਤਫਤੀਸ਼ ਚੱਲ ਰਹੀ ਹੈ, ਆਪਾਂ ਉਹਦੇ ਵਿੱਚ ਸਾਡੀ ਅ,
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਅਜੇ ਅੱਜ
ਅੱਜ ਅੱਜ ਪੇਸ਼ ਕਰਾਂਗੇ, ਅੱਜ ਪੇਸ਼
ਪੇਸ਼ ਕਰੋ।
ਪੇਸ਼ ਕਰਾਂਗੇ।
ਕਰਾਂਗੇ।
ਜਿਹੜੀ ਪਲੈਨਿੰਗ ਕਿਸ ਤਰ੍ਹਾਂ ਤਿਆਰ ਕੀਤੀ ਗਈ? ਉਹਦੇ ਘਰ ਕਿਸ ਤਰ੍ਹਾਂ ਐਂਟਰ ਹੋਏ? ਉਹਨਾਂ ਦੇ ਘਰ 'ਚ ਰਹਿੰਦਾ ਸੀ ਜਾਂ ਨਾਈਟ ਨੂੰ ਐਂਟਰ ਹੋਏ ਜਾਂ ਡੇ ਟਾਈਮ ਐਂਟਰ ਹੋਏ, ਕਿਸ ਟਾਈਮ?
ਇਹ ਇੱਕ ਤੇ ਇੱਕ ਤੇ ਦੋ ਦੀ ਰਾਤ ਨੂੰ ਉਹਦੇ ਘਰ ਗਏ ਹੈਗੇ ਨੇ ਤੇ ਇਹਨਾਂ ਦਾ ਪਹਿਲੇ ਵੀ ਉਹਦੇ ਘਰ ਆਉਣਾ ਜਾਣਾ ਸੀਗਾ।
ਪਹਿਲਾਂ?
ਜੀ।
ਕੀ ਕਿਹਦਾ ਇੱਕ ਤਾਂ ਡਿਸਪਿਊਟ ਸੀਗਾ ਕੁਲਵਿੰਦਰ ਸਿੰਘ ਦਾ, ਉਸੇ ਦਾ ਆਉਣਾ ਜਾਣਾ ਸੀ ਜਾਂ ਦੂਸਰੇ ਦਾ?
ਇਹਨਾਂ ਇਹਨਾਂ ਤਿੰਨਾਂ ਦਾ ਹੀ ਉਹਦੇ ਘਰ ਵੈਸੇ ਵੀ ਆਉਣਾ ਜਾਣਾ ਸੀਗਾ, ਪਹਿਲੇ ਵੀ ਆਉਣਾ ਜਾਣਾ ਸੀ।
गए मकसद चोरी के मकसद से गए थे या मर्डर के मकसद?
ਨਹੀਂ, ਇਹਨਾਂ ਮਰਡਰ ਮਰਡਰ ਦੀ ਇੰਟੈਂਸ਼ਨ ਸੀ।
मर्डर।